ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਅਜਿਹੀ ਘਟਨਾ ਜਿਸਨੇ ਸਮਾਜਿਕ ਸੰਵੇਦਨਸ਼ੀਲਤਾ ਤੇ ਸਵਾਲ ਚੁੱਕੇ ਨੇ, ਸਵਾਲ ਖੜੇ ਕਰ ਦਿੱਤੇ ਨੇ, ਕਿਉਂਕਿ ਘਟਨਾ ਹੀ ਅਜਿਹੀ ਹੈ। ਇੱਕ ਅਪਾਹਿਜ, ਇੱਕ ਅਸਹਾਇ ਵਿਅਕਤੀ ਜਿਸ ਦੀ ਲੋਕੀ ਮਦਦ ਤਾਂ ਨਹੀਂ ਕਰ ਸਕਦੇ, ਪਰ ਉਹਦਾ ਨੁਕਸਾਨ ਵੀ ਨਹੀਂ ਕਰਨਾ ਚਾਹੀਦਾ। ਭਰੀ ਬਾਜ਼ਾਰ ਦੇ ਵਿਚਕਾਰ ਇੱਕ ਅਪੰਗ ਵਿਅਕਤੀ ਜੋ ਆਪਣੀ ਟਰਾਈਸਾਈਕਲ ਤੇ ਜਾ ਰਿਹਾ ਹੁੰਦਾ ਹੈ ਤੇ ਉਹਨਾਂ ਲੁਟੇਰਿਆਂ ਦੇ ਵੱਲੋਂ ਉਸ ਦਾ ਫੋਨ ਜਿਹੜਾ ਹੈ ਖੋਹ ਲਿੱਤਾ ਜਾਂਦਾ ਹੈ। ਲੁਟੇਰਿਆਂ ਦੇ ਵੱਲੋਂ ਮਤਲਬ ਕਿ ਸਾਰੀਆਂ ਹੱਦਾਂ ਟੱਪ ਦਿੱਤੀਆਂ ਗਈਆਂ। ਇਹ ਲੁਟੇਰੇ ਜੋ ਆਏ ਦਿਨ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਕਦੀ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਦੀ ਕਿਸੇ ਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਨੇ। ਲੁੱਟ ਦੀ ਕੋਈ ਵੀ ਵਾਰਦਾਤ ਕਰਨ ਤੋਂ ਇਹ ਗੁਰੇਜ਼ ਨਹੀਂ ਕਰਦੇ। ਇਹਨਾਂ ਦੇ ਦਿਲਾਂ ਦੇ ਵਿੱਚ ਪ੍ਰਸ਼ਾਸਨ ਦਾ ਨਾ ਕੋਈ ਡਰ, ਨਾ ਕੋਈ ਖੌਫ ਨਜ਼ਰ ਆਉਂਦਾ ਹੈ। ਹਾਲਾਂਕਿ ਪ੍ਰਸ਼ਾਸਨ ਹਰ ਦਿਨ ਕੋਈ ਨਾ ਕੋਈ ਮੁਹਿੰਮ ਜ਼ਰੂਰ ਚਲਾਉਂਦਾ ਹੈ ਤਾਂ ਜੋ ਸੂਬੇ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਨਿਜਾਤ ਪਾਇਆ ਜਾ ਸਕੇ, ਪਰ ਇਸ ਘਟਨਾ ਨੇ ਇੱਕ ਵਾਰ ਫਿਰ ਪ੍ਰਸ਼ਾਸਨ ਤੇ ਸਮਾਜਿਕ ਸੰਵੇਦਨਸ਼ੀਲਤਾ ਤੇ ਸਵਾਲ ਖੜੇ ਕਰ ਦਿੱਤੇ ਨੇ। ਮਾਮਲਾ ਫਤਿਹਗੜ ਚੂੜੀਆਂ ਦਾ ਹੈ, ਜਿੱਥੇ ਇਹ ਟਰਾਈਸਾਈਕਲ ਤੇ ਇਹ ਵਿਅਕਤੀ ਜਾ ਰਿਹਾ ਸੀਗਾ, ਅਪਾਹਿਜ ਹੈ, ਤੇ ਉਹਦੇ ਕੋਲੋਂ ਵੀ ਲੁਟੇਰਿਆਂ ਨੇ ਫੋਨ ਖੋਹ ਕੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਪਹਿਲਾਂ ਇੱਕ ਵਾਰ ਨਜ਼ਰ ਮਾਰ ਲਓ ਇਹਨਾਂ ਤਸਵੀਰਾਂ ਤੇ, ਤੇ ਆਪਣੀ ਰਾਏ ਵੀ ਜ਼ਰੂਰ ਰੱਖਣਾ ਕਿ ਤੁਸੀਂ ਇਸ ਘਟਨਾ ਨੂੰ ਲੈ ਕੇ ਕੀ ਕਹੋਗੇ। ਤਸਵੀਰਾਂ ਤੁਸੀਂ ਦੇਖ ਲਈਆਂ ਕਿ ਇੱਕ ਟਰਾਈਸਾਈਕਲ ਤੇ ਜਾ ਰਿਹਾ ਵਿਅਕਤੀ ਜੋ ਅਪੰਗ ਹੈ ਤੇ ਅਪੰਗ ਵਿਅਕਤੀ ਦੇ ਕੋਲੋਂ ਦਿਨ ਦਹਾੜੇ ਭਰੀ ਬਾਜ਼ਾਰ ਦੇ ਵਿੱਚ ਚਾਰ ਲੁਟੇਰੇ ਆਉਂਦੇ ਨੇ ਤੇ ਉਸਦਾ ਫੋਨ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸੇ ਸੰਬੰਧੀ ਦੱਸਦੇ ਪੀੜਤ ਨੌਜਵਾਨ ਜਗਦੀਪ ਸਿੰਘ, ਉਸਦੇ ਪਿਤਾ ਬਲਜੀਤ ਸਿੰਘ ਅਤੇ ਉਸਦੇ ਚਾਚਾ ਜਗਦੀਪ ਸਿੰਘ, ਇਹ ਰਹਿੰਦੇ ਨੇ ਇਹ ਵਾਸੀ ਸਰਬਕੋਟ ਦੇ ਦੁਖੀ ਹਿਰਦੇ ਦੇ ਨਾਲ ਦੱਸਿਆ ਕਿ ਜਗਦੀਪ ਸਿੰਘ ਜੋ ਕਿ ਲੱਤਾਂ ਅਤੇ ਇੱਕ ਹੱਥ ਤੋਂ ਅਪੰਗ ਹੈ, ਫਤਿਹਗੜ ਚੂੜੀਆਂ ਆਪਣੀ ਟਰਾਈਸਾਈਕਲ ਉੱਪਰ ਕੰਮ ਤੇ ਆਇਆ ਸੀ ਅਤੇ ਥਾਣਾ ਫਤਿਹਗੜ ਚੂੜੀਆਂ ਤੋਂ ਕੁਝ ਮੀਟਰ ਦੂਰੀ ਤੇ ਹੀ ਆਪਣੀ ਟਰਾਈਸਾਈਕਲ ਉੱਪਰ ਜਾ ਰਿਹਾ ਸੀਗਾ। ਉਹਦਾ ਟਰਾਈਸਾਈਕਲ ਪੈਂਚਰ ਹੋ ਗਿਆ ਤੇ ਬਾਜ਼ਾਰ ਦੇ ਵਿੱਚ ਖੜੇ ਚਾਰ ਨੌਜਵਾਨਾਂ ਨੂੰ ਉਸਨੇ ਧੱਕਾ ਲਗਾਉਣ ਦੇ ਲਈ ਕਿਹਾ ਅਤੇ ਉਹ ਅਜੇ ਦੋ ਕਦਮ ਹੀ ਗਏ ਸਨ ਕਿ ਉਸਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਵੀਵੋ ਦੇ ਮੋਬਾਈਲ ਜਿਹੜਾ ਸੀ ਉਹ ਖੋਹ ਕੇ ਫਰਾਰ ਹੋ ਜਾਂਦੇ ਨੇ। ਔਰ ਰੌਲਾ ਪਾਉਂਦਾ ਹੀ ਰਹਿ ਗਿਆ, ਪਰ ਉਸਦੀ ਕਿਸੇ ਨੇ ਸੁਣੀ ਨਹੀਂ। ਜਿਵੇਂ ਕਿ ਤੁਸੀਂ ਤਸਵੀਰਾਂ ਦੇਖੀਆਂ ਕਿ ਉਹ ਰੌਲਾ ਪਾਉਂਦਾ ਹੀ ਰਹਿ ਗਿਆ। ਉਹ ਅਪਾਹਿਜ ਵਿਅਕਤੀ ਹੋਰ ਉਹ ਬੇਬਸ ਸੀ, ਉਹ ਕੁਝ ਕਰ ਵੀ ਨਹੀਂ ਸੀ ਸਕਦਾ ਕਿ ਦੌੜ ਭੱਜ ਕਰਕੇ ਕਿਤੇ ਚੋਰ ਦਾ, ਲੁਟੇਰਿਆਂ ਦਾ ਪਿੱਛਾ ਵੀ ਕਰਦਾ। ਉਹ ਸਿਰਫ ਮਦਦ ਦੀ ਗੁਹਾਰ ਲਗਾਉਂਦਾ ਹੀ ਰਹਿ ਗਿਆ। ਪੀੜਤ ਵਿਅਕਤੀ ਨੇ ਅੱਗੇ ਇਹ ਵੀ ਦੱਸਿਆ ਕਿ ਉਸਨੇ 3 ਮਹੀਨੇ ਪਹਿਲਾਂ ਹੀ ਕਿਸ਼ਤਾਂ ਤੇ ਵੀਵੋ ਦਾ ਫੋਨ ਖਰੀਦਿਆ ਸੀ ਅਤੇ ਫੋਨ ਦੀਆਂ ਅਜੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਸੀ ਕਿ ਉਸ ਦਾ ਲੁਟੇਰਿਆਂ ਦੇ ਵੱਲੋਂ ਫੋਨ ਜਿਹੜਾ ਹੈ ਖੋਹ ਕੇ ਫਰਾਰ ਹੋ ਜਾਂਦੇ ਨੇ। ਪੀੜਤ ਨੌਜਵਾਨ ਅਤੇ ਉਸਦੇ ਪਰਿਵਾਰ ਦੇ ਵੱਲੋਂ ਥਾਣਾ ਫਤਿਹਗੜ ਚੂੜੀਆਂ ਦੀ ਪੁਲਿਸ ਨੂੰ ਦਰਖਾਸਤ ਦਿੰਦਿਆਂ ਗੁਹਾਰ ਲਗਾਈ ਹੈ ਕਿ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਉਸ ਦਾ ਮੋਬਾਈਲ ਜਲਦੀ ਤੋਂ ਜਲਦੀ ਵਾਪਸ ਕਰਾਇਆ ਜਾਵੇ ਅਤੇ ਲੁਟੇਰਿਆਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈ।
ਜਗਦੀਪ ਸਿੰਘ ਜੀ, ਤੁਹਾਡਾ ਮੋਬਾਈਲ ਖੋਹ ਕੇ ਲੈ ਗਏ, ਕਿਸ ਤਰ੍ਹਾਂ ਵਾਰਦਾਤ ਹੋਈ?
ਮੈਂ ਪਿੰਡੋਂ ਆਉਂਦਾ ਫਤਿਹਗੜ੍ਹ ਕੰਮ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਥਾਣੇ ਦੇ ਨਾਲ ਹੀ ਸਾਹਮਣੇ, ਤੇ ਮੈਂ ਚਾਰ ਜਣੇ ਖਲੋਤੇ ਸੀ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਮੈਂ ਧੱਕਾ ਲਾਇਆ, ਉਹ ਧੱਕਾ ਲਾਇਆ ਤੇ ਉਹ ਫੋਨ ਖੋਹ ਕੇ ਗਾਂਹ ਗਏ।
ਹਾਂ, ਤੁਸੀਂ ਹੈਂਡੀਕੈਪ?
ਹਾਂਜੀ।
ਇਹ ਦੋਨੋਂ ਤੁਹਾਡੇ ਇਹ ਲੱਤਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀਗੀਆਂ?
ਹਾਂ, ਬਚਪਨ ਤੋਂ ਹੀ।
ਬਚਪਨ ਤੋਂ। ਤੇ ਕਿੰਨੇ ਜਣੇ ਸੀਗੇ?
ਉਹ ਚਾਰ ਜਣੇ ਸੀ।
ਪਛਾਣਦੇ ਬੰਦਿਆਂ ਨੂੰ?
ਹਾਂਜੀ।
ਕਿੱਥੋਂ ਦੇ ਨੇ?
ਫਤਿਹਗੜ੍ਹ ਦੇ ਹੀ ਹੈ।
ਕਿੰਨੇ ਜਣੇ?
ਚਾਰ ਜਣੇ।
ਅੱਛਾ, ਉਹਨੂੰ ਪਛਾਣਦੇ ਆ?
ਹਾਂਜੀ।
ਤੁਹਾਡੇ ਸਾਹਮਣੇ ਆਇਆ, ਪਛਾਣ ਲਓ?
ਹਾਂਜੀ। ਇਹ ਚੋਰ ਫੜੇ ਜਾਣ ਤੇ ਪਤਾ ਵੀ ਲੱਗ ਜੇ ਕਿ ਗਾਂਹ ਨਾ ਚੋਰੀਆਂ ਕਰਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਮੇਰਾ ਫੋਨ ਵਾਪਸ ਦਵਾਇਆ ਜਾਵੇ।
ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਬੇਟਾ ਹੈਗਾ ਜੀ।
ਕੀ ਗੱਲਬਾਤ ਹੋਈ?
ਮਤਲਬ ਇਹਦੇ ਕੋ ਬਾਜ਼ਾਰ ਆਇਆ ਸੀ ਤੇ ਸਾਈਕਲ ਇਹਦਾ ਪੈਂਚਰ ਹੋ ਗਿਆ, ਫੋਨ ਖੋ ਕੇ ਇਹਦੇ ਕੋਲ ਲੈ ਗਏ ਆ। ਇਹਦੇ ਦੋਵੇਂ ਪੈਰ ਵੀ ਹੈਨੀ ਇਹਦੇ, ਤੇ ਸੱਜੇ ਹੱਥ ਦੀ ਮਤਲਬ ਉਂਗਲਾਂ ਬਿਲਕੁਲ ਹੀ ਹੈਨੀ ਇਹਦੀਆਂ ਹੈਗੀਆਂ, ਤੇ ਖੱਬੇ ਦੀਆਂ ਮਤਲਬ ਇਹਦੀਆਂ ਦੋ ਹੀ ਉਂਗਲਾਂ ਹੈਗੀਆਂ ਵਾ। ਤੇ ਸਾਨੂੰ ਤਾਂ ਮੰਗ ਇਹ ਹੈਗੀ ਆ ਤੇ ਚੋਰ ਫੜੇ ਜਾਣ ਛੇਤੀ ਛੇਤੀ ਤੇ ਇਹਦਾ ਵਿਚਾਰੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ। ਉਹ ਕਿਸ਼ਤਾਂ ਤੇ ਫੋਨ ਲਿਆ ਹੈਗਾ ਇਹ ਬੇਟੇ ਨੇ।
ਕਿੰਨਾ ਚਿਰ ਹੋਇਆ?
ਮੈਨੂੰ ਹੋਏ 4-5 ਮਹੀਨੇ ਹੋਏ ਲਏ ਨੂੰ ਜੀ।
ਕਿੰਨੀਆਂ ਕਿਸ਼ਤਾਂ ਗਈਆਂ ਜੀ?
ਹਜੇ ਉਹਦੀਆਂ ਦੋ ਰਹਿੰਦੀਆਂ ਜੀ ਕਿਸ਼ਤਾਂ ਦੀ ਹਜੇ। ਸਾਨੂੰ ਤਾਂ ਇਹੋ ਮੰਗ ਹੈ ਫੜੇ ਜਾਣ ਤੇ ਨਾਲੇ ਉਹਨਾਂ ਨੂੰ ਸਜ਼ਾ ਹੋਵੇ ਉਹਨਾਂ ਨੂੰ ਨਾਲ, ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ।
ਆਪਣਾ ਜਗਦੀਪ ਸਿੰਘ ਹੈ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਤੀਜਾ ਲੱਗਦਾ ਜੀ। ਥਾਣੇ ਦੇ ਲਾਗੋਂ ਦੇ ਆਉਂਦਿਆ ਸੀ, ਚਾਰ ਮੁੰਡੇ ਸੀ ਨਾਲ ਤੇ ਚੌਂ ਮੁੰਡਿਆਂ ਦੇ ਧੱਕਾ ਲਾਉਂਦੇ ਮੁੜ ਕੇ ਨੂੰ ਸਾਈਕਲ ਨੂੰ। ਇਹਨਾਂ ਦਾ ਸਾਈਕਲ ਪੈਂਚਰ ਹੋਇਆ ਸੀ, ਟਾਇਰ ਪੈਂਚਰ ਹੋਇਆ ਸੀ ਤੇ ਪੈਂਚਰ ਲਵਾਉਣ ਵਾਸਤੇ ਆਉਂਦੇ ਸੀ ਨੇੜੇ ਕੋ ਸਾਈਕਲ ਦਾ। ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋਹ ਕੇ ਉਸ ਵੇਲੇ ਭੱਜ ਗਏ, ਮੁੜ ਕੇ ਪਤਾ ਨਹੀਂ ਲੱਗਾ ਕਿੱਧਰ ਨੂੰ ਆ ਗਏ।
ਜਿਹੜੇ ਮੁੰਡਿਆਂ ਨੂੰ ਇਹ ਧੱਕਾ ਲਾਇਆ, ਉਹ ਹੀ ਲੱਗੇ?
ਉਹੋ ਹੀ ਲੈ ਗਏ ਮੋਬਾਈਲ ਦਾ ਖੋਹ ਕੇ, ਤੇ ਮੈਨੂੰ ਆਣ ਕੇ ਕਹਿੰਦਾ ਵੀ ਮੇਰਾ ਮੋਬਾਈਲ ਲੈ ਕੇ ਖੋਹ ਕੇ। ਫਿਰ ਆਪਾਂ ਤੁਹਾਨੂੰ ਉਸ ਵੇਲੇ ਬੁਲਾਇਆ ਆਣ ਕੇ ਤੇ ਫਿਰ ਆਪਾਂ ਥਾਣੇ ਆ ਗਏ।
ਕੀ ਕਹਿੰਦੇ ਥਾਣੇ ਵਾਲੇ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ, ਲੱਭ ਦਾਂਗੇ ਬੰਦੇ।
ਹੈਂਡੀਕੈਪ ਨੂੰ ਮੋਬਾਈਲ ਖੋਇਆ ਗਿਆ ਵਾ, ਤੁਹਾਡੇ ਕੋਲ ਦਰਖਾਸਤ ਹੈ ਜੀ, ਕੀ ਹੈ ਮਾਮਲਾ?
ਇੱਦਾਂ ਜੀ, ਇੱਕ ਜਗਦੀਪ ਸਿੰਘ ਸਨ of Baljit Singh ਦੀ ਇੱਕ ਜਸਟ ਦਰਖਾਸਤ ਮੈਨੂੰ ਪ੍ਰਾਪਤ ਹੋਈ ਆ। ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ, ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਮੀਡੀਏਟ ਐਕਸ਼ਨ ਕਰਾਂਗੇ।
ਤੇ ਸਰ, ਉਹ ਕਹਿੰਦਾ ਮੈਂ ਬੰਦੇ ਪਛਾਣਦਾ।
ਠੀਕ ਹੈ, ਅਸੀਂ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸਾਰਟ ਆਊਟ ਕਰਾਂਗੇ ਇਮੀਡੀਏਟ।